ਐਲੀਜੀਬਿਲਟੀ ਇਹੀ ਹੈ ਕਿ ਤੁਸੀਂ ਪਹਿਲਾਂ ਉਸ ਕੰਟਰੀ ਦੇ ਵਿੱਚ ਹੋਣੇ ਚਾਹੀਦੇ ਹੋ ਜਿੱਥੇ ਤੁਸੀਂ ਸ਼ਰਨ ਲੈਣਾ ਚਾਹੁੰਦੇ ਹੋ, ਔਰ ਤੁਹਾਨੂੰ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਤੁਸੀਂ ਤੁਹਾਨੂੰ ਕਿਸੇ ਤੋਂ ਖਤਰਾ ਹੈ। ਸੋ ਇਹ ਹੈ ਜੀ ਜਿਹੜੀ ਰਿਕੁਆਇਰਮੈਂਟ। ਤੇ ਜਿਹੜੀ ਐਪਲੀਕੇਸ਼ਨ ਦੇਣੀ ਹੈ, ਸ਼ਰਨ ਦੀ ਜਿਹੜੀ ਅਰਜੀ ਹੈ, ਉਹ ਉਸ ਦੇਸ਼ ਦੀ ਸਰਕਾਰ ਨੂੰ ਜਾਂ ਫਿਰ ਉਸ ਦੇਸ਼ ਦੇ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਜਿਹੜੀ ਹੈ ਉਹ ਅਰਜੀ ਜਾਂਦੀ ਹੈ। ਪਰ ਇਸ ਦੇ ਨਾਲ ਇੱਕ ਵਾਰ ਫਿਰ ਮੈਂ ਰਿਮਾਈਂਡ ਕਰਵਾ ਦੇਵਾਂ ਕਿ ਜੋ ਵੀ ਅਰਜੀ ਐਪਲੀਕੇਸ਼ਨ ਤੁਸੀਂ ਦੇਣੀ ਹੈ ਜਾਂ ਜੋ ਵੀ ਤੁਸੀਂ ਕੋਈ ਕਾਰਵਾਈ ਆਪਣੇ ਵੱਲੋਂ ਕਰਨੀ ਹੈ ਐਪਲੀਕੇਸ਼ਨ ਦੀ, ਜਾਂ ਤੁਸੀਂ ਥਿੰਕ ਕਰ ਰਹੇ ਹੋ ਕਿ ਤੁਸੀਂ ਇਸ ਕੈਟਾਗਰੀ ਦੇ ਵਿੱਚ ਆਉਂਦੇ ਹੋ, ਤੇ ਤੁਸੀਂ ਜ਼ਰੂਰ ਲੀਗਲ ਐਡਵਾਈਸ ਜ਼ਰੂਰ ਲਓ, ਕਿਉਂਕਿ ਲੀਗਲ ਐਡਵਾਈਸ ਤੁਹਾਨੂੰ ਲੈਣੀ ਪੈਣੀ ਆ ਔਰ ਲੀਗਲ ਐਡਵਾਈਸ ਲੈ ਕੇ ਹੀ ਤੁਹਾਡੀ ਜਿਹੜੀ ਐਪਲੀਕੇਸ਼ਨ ਹੈ ਉਹ ਅੱਗੇ ਜਾਣੀ ਹੈ। ਸੋ ਜਿਹੜੀ ਲੀਗਲ ਐਡਵਾਈਸ ਤੁਸੀਂ ਲੈ ਕੇ ਜਿਹੜੀ ਅਰਜੀ ਹੈ ਜੀ ਸ਼ਰਨ ਦੀ ਜਾਂ Political Asylum ਦੀ, ਉਹ ਤੁਸੀਂ ਦੇ ਸਕਦੇ ਹੋ ਇਮੀਗ੍ਰੇਸ਼ਨ ਵਿਭਾਗ ਦੇ ਕੋਲ ਜਿਸ ਦੇਸ਼ ਦੇ ਵਿੱਚ ਤੁਸੀਂ ਰਹਿੰਦੇ ਹੋ ਜਾਂ ਉਸ ਦੇਸ਼ ਦੀ ਗਵਰਨਮੈਂਟ ਦੇ ਕੋਲ। ਤੇ ਇਹਦੇ ਨਾਲ ਤੁਹਾਨੂੰ ਸਬੂਤ ਵੀ ਲਾਉਣੇ ਪੈਂਦੇ ਨੇ ਕਿ ਤੁਸੀਂ ਆਪਣੇ ਮੂਲ ਦੇਸ਼ ਦੇ ਵਿੱਚ ਸੁਰੱਖਿਅਤ ਨਹੀਂ ਹੋ। ਸੋ ਇਹ ਸਬੂਤ ਜਿਹੜੇ ਨੇ ਉਹ ਤੁਹਾਨੂੰ ਲਾਇਰ ਦੱਸ ਸਕਦਾ ਹੈ ਕਿ ਕਿਸ ਤਰ੍ਹਾਂ ਦੇ ਸਬੂਤ ਐਪਲੀਕੇਸ਼ਨ ਦੇ ਨਾਲ ਅਟੈਚ ਕੀਤੇ ਜਾ ਸਕਦੇ ਨੇ। ਉਸ ਤੋਂ ਬਾਅਦ ਇੰਟਰਵਿਊ ਦਾ ਪ੍ਰੋਸੈਸ ਹੁੰਦਾ ਹੈ। ਇੰਟਰਵਿਊ ਜਿਹੜੀ ਹੈ ਉਹ ਕੀਤੀ ਜਾਂਦੀ ਹੈ, ਜਾਂਚ ਹੁੰਦੀ ਹੈ ਐਪਲੀਕੇਸ਼ਨ ਦੀ ਪ੍ਰੋਪਰ ਕਿ ਤੁਹਾਡੀ ਐਪਲੀਕੇਸ਼ਨ ਦੇ ਵਿੱਚ ਕੀ ਕੀ ਕਿੰਨਾ ਕੁ ਪੁਆਇੰਟਸ ਨੇ, ਕਿ ਕਿੰਨੀ ਕੁ ਵੈਲਿਡਿਟੀ ਹੈ ਤੁਹਾਡੀ ਐਪਲੀਕੇਸ਼ਨ ਦੀ। ਔਰ ਫੈਸਲਾ ਜਿਹੜਾ ਜਦੋਂ ਜੇਕਰ ਫੈਸਲਾ ਇਹ ਹੋ ਜਾਂਦਾ ਹੈ ਕਿ ਤੁਹਾਡੀ ਐਪਲੀਕੇਸ਼ਨ ਜਿਹੜੀ ਹੈ ਉਹ ਮਨਜ਼ੂਰ ਹੋ ਜਾਂਦੀ ਹੈ, ਤੇ ਸ਼ਰਨ ਦੀ ਜਿਹੜੀ ਮੰਗ ਕਰਨ ਵਾਲਾ ਵਿਅਕਤੀ ਹੁੰਦਾ ਹੈ, ਜਿਵੇਂ ਚੀਮਾ ਸਾਹਿਬ ਨੇ ਪਹਿਲਾਂ ਦੱਸਿਆ ਕਿ ਉਹਨੂੰ ਕੰਮ ਵੀ ਮਿਲ ਸਕਦਾ ਹੈ, ਆਪਣੇ ਵਰਕ ਪਰਮਿਟ ਵੀ ਉਹ ਲੈ ਸਕਦਾ ਹੈ, ਤੇ ਉਹਦੇ ਕੋਲ ਜਿਹੜੀ ਆ ਉਹਨੂੰ ਉਸ ਦੇਸ਼ ਦੇ ਵਿੱਚ ਰਹਿਣ ਦੀ ਇਜਾਜ਼ਤ ਮਿਲ ਜਾਂਦੀ ਹੈ, ਕੰਮ ਕਰਨ ਦੀ ਇਜਾਜ਼ਤ ਮਿਲ ਜਾਂਦੀ ਹੈ। ਔਰ ਇਹ ਜਿਹੜੀ ਸਾਰੀ ਪ੍ਰੋਸੈਸ ਹੈ, ਇਹਦੇ ਲਈ ਲੀਗਲ ਐਡਵਾਈਸ ਜਿਹੜੀ ਹੈ ਉਹ ਤੁਸੀਂ ਜ਼ਰੂਰ ਲਓ। ਔਰ ਇਹਦੇ ਲਈ ਡਾਕੂਮੈਂਟਸ ਕਿਹੜੇ-ਕਿਹੜੇ ਚਾਹੀਦੇ ਹੁੰਦੇ ਨੇ? ਡਾਕੂਮੈਂਟਸ ਇਹਦੇ ਲਈ ਇਹ ਚਾਹੀਦੇ ਹੁੰਦੇ ਨੇ ਕਿ ਤੁਹਾਡੀ ਆਈਡੀ, ਤੁਹਾਡੀ ਪਰਸਨਲ ਆਇਡੈਂਟੀਫਿਕੇਸ਼ਨ ਜਿਹੜੀ ਹੈ ਉਹ ਉਹਨਾਂ ਨੇ ਵੇਖਣੀ ਹੁੰਦੀ ਹੈ। ਉਹਦੇ ਐਪਲੀਕੇਸ਼ਨ ਅਪਲਾਈ ਕਰਨ ਦੇ ਲਈ ਪਰਸਨਲ ਆਇਡੈਂਟੀਫਿਕੇਸ਼ਨ ਜਿਹੜੀ ਹੋਣੀ ਬਹੁਤ ਜ਼ਰੂਰੀ ਹੁੰਦੀ ਹੈ, ਔਰ ਉਹਦੇ 'ਚ ਪਰਸਨਲ ਆਇਡੈਂਟੀਫਿਕੇਸ਼ਨ ਦੇ ਵਿੱਚ ਤੁਹਾਡਾ ਪਾਸਪੋਰਟ ਜਾਂ ਫਿਰ ਤੁਹਾਡਾ ਡਰਾਈਵਰਸ ਲਾਇਸੈਂਸ ਜਿਹੜਾ ਹੈ ਉਹ ਉਹ ਲੱਗ ਸਕਦਾ ਹੈ, ਉਹ ਵੈਲਿਡ ਡਾਕੂਮੈਂਟਸ ਹੁੰਦੇ ਨੇ। ਇਸ ਤੋਂ ਇਲਾਵਾ ਤੁਹਾਡਾ ਲਾਇਰ ਤੁਹਾਨੂੰ ਦੱਸ ਸਕਦਾ ਕਿ ਹੋਰ ਕਿਹੜੇ-ਕਿਹੜੇ ਡਾਕੂਮੈਂਟਸ ਤੁਹਾਨੂੰ ਲਾਉਣ ਦੀ ਜ਼ਰੂਰਤ ਹੁੰਦੀ।